ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਵੀ ਮੈਂ ਸੂਟ ਬਹੁਤ ਸੋਹਣੇ ਪਰ ਘੱਟ ਰੇਟਾਂ ਵਿੱਚ ਲੈ ਕੇ ਆਈ ਹਾਂ। ਬਹੁਤ ਹੀ ਪਿਆਰਾ ਕਾਟਨ ਦਾ ਚਿਕਨਕਾਰੀ ਵਰਕ ਵਾਲਾ, ਕਢਾਈ ਦੇ ਨਾਲ ਤੁਹਾਨੂੰ ਬਾਟਮ ਦਾ ਫੈਬਰਿਕ ਮਿਲੇਗਾ। ਸ਼ਰਟ ਬਹੁਤ ਹੀ ਵਧੀਆ ਕੈਮਰਿਕ ਕਾਟਨ ਦੀ ਪ੍ਰਿੰਟਡ ਹੈ, ਕੋਟਾ ਦਾ ਤੁਹਾਨੂੰ ਨਾਲ ਦੁਪੱਟਾ ਮਿਲੇਗਾ। ਰੇਟ ਇਹਦਾ ਅੱਠ ਸੌ ਚਾਲੀ ਰੁਪਏ ਆ, ਫ੍ਰੀ ਸ਼ਿਪਿੰਗ ਚਾਰਜਸ ਹੈ। ਕਲਰ ਕਾਫੀ ਨੇ, ਸ਼ਰਟ ਪ੍ਰਿੰਟਡ ਹੈ, ਦੁਪੱਟੇ ਤੇ ਸਾਈਡ ਤੇ ਬਿਲਕੁਲ ਬਰੀਕ ਜਿਹੀ ਲੈਸ ਤੇ ਕੱਟ ਵਰਕ ਵਾਲਾ ਡਿਜ਼ਾਈਨ ਦਿੱਤਾ ਹੈ। ਬਾਟਮ ਤੇ ਵਰਕ ਹੈ, ਬਾਟਮ ਚਿਕਨਕਾਰੀ ਵਰਕ ਦੇ ਨਾਲ ਕਾਟਨ ਫੈਬਰਿਕ ਦੇ ਨਾਲ ਆਏਗਾ। ਅੱਠ ਸੌ ਚਾਲੀ ਰੁਪਏ ਰੇਟ ਦੇ ਨਾਲ ਫ੍ਰੀ ਸ਼ਿਪਿੰਗ ਚਾਰਜਸ, ਕੋਈ ਵੀ ਐਕਸਟਰਾ ਚਾਰਜਸ ਤੁਹਾਡੇ ਘਰ ਤੱਕ ਪਹੁੰਚਣ ਤੇ ਨਹੀਂ ਲੱਗਣਗੇ, ਤੁਹਾਨੂੰ ਅੱਠ ਸੌ ਚਾਲੀਆਂ ਵਿੱਚ ਹੀ ਪਏਗਾ। ਆਲ ਓਵਰ ਇੰਡੀਆ ਜਿਹੜਾ ਇਹਨਾਂ ਦੇ ਸ਼ਿਪਿੰਗ ਚਾਰਜਸ ਉਹ ਬਿਲਕੁਲ ਫ੍ਰੀ ਨੇ। ਤੁਸੀਂ ਇਸ ਸੂਟ ਦੇ ਬਾਰੇ ਵਿੱਚ ਹੋਰ ਅਗਰ ਕੁਝ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਸਕਦੇ ਹੋ। ਨੰਬਰ ਮੈਂ ਆਪਣਾ six two three nine two four five seven five zero ਦਿੱਤਾ ਹੋਇਆ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਦਾ ਫੈਬਰਿਕ ਮਿਲੇਗਾ ਤੇ ਨਾਲ ਢਾਈ ਮੀਟਰ ਦੀ ਲੈਂਥ ਵਾਲਾ ਹੀ ਇਹਦਾ ਜਿਹੜਾ ਦੁਪੱਟਾ ਹੈ ਉਹ ਮਿਲੇਗਾ। ਚੌੜਾ ਦੁਪੱਟਾ ਹੈ, ਛੋਟੀ ਜਿਹੀ ਲੈਂਥ ਵਾਲਾ ਦੁਪੱਟਾ ਨਹੀਂ ਹੈ। ਬਹੁਤ ਵਧੀਆ ਸੁਪੀਰੀਅਰ ਕੁਆਲਿਟੀ ਦਾ, ਕਲਰ ਐਵੇਂ ਦੇ ਨੇ ਕਿ ਗਰਮੀਆਂ ਵਿੱਚ ਬਹੁਤ ਹੀ ਵਧੀਆ ਲੱਗਣਗੇ। ਡਿਜ਼ਾਈਨ ਬਹੁਤ ਸੋਹਣੇ ਤੇ ਸਿਲੈਕਟਡ ਰੱਖੇ ਗਏ ਨੇ। ਬਾਟਮ ਤੇ ਤੁਹਾਨੂੰ ਕਢਾਈ ਮਿਲ ਜੇਗੀ। ਬਹੁਤ ਪਿਆਰੇ ਕਲਰ ਨੇ, ਕੰਬੀਨੇਸ਼ਨ ਬਹੁਤ ਸੋਹਣਾ ਬਣਾਇਆ ਗਿਆ ਹੈ। ਵਿਆਹਾਂ ਸ਼ਾਦੀਆਂ ਲਈ ਸਪੈਸ਼ਲ ਹੈ। ਬਹੁਤ ਹੀ ਪਿਆਰਾ ਦੁਪੱਟਾ ਡਿਜ਼ਾਈਨਰ ਆਏਗਾ ਤੁਹਾਨੂੰ। ਸੂਟ ਜਿਹੜਾ ਸ਼ਰਟ ਫੁੱਲ ਹੈਵੀ ਮਿਲੇਗੀ, ਬਾਟਮ ਪਲੇਨ ਮਿਲੇਗਾ। ਢਾਈ ਮੀਟਰ ਦਾ, ਢਾਈ ਮੀਟਰ ਦੀ ਸ਼ਰਟ ਹੈ, ਦੁਪੱਟਾ ਢਾਈ ਮੀਟਰ ਦਾ। ਸਾਈਡ ਤੇ ਇੱਕ ਚੌੜੀ ਲੈਸ ਲੱਗੀ ਹੈ ਤੇ ਸਾਰਾ ਦੁਪੱਟੇ ਤੇ ਮਿਰਰ ਵਰਕ ਹੋਇਆ। ਬਹੁਤ ਸੋਹਣੇ ਆ, ਰੰਗ ਬੜੇ ਪਿਆਰੇ ਨੇ ਤੇ ਵੈਡਿੰਗ ਸਪੈਸ਼ਲ ਨੇ। ਇਹਨਾਂ ਦੀ ਜਿਹੜੀ ਆ ਵੀਡੀਓ ਜੇਕਰ ਤੁਸੀਂ ਦੇਖਣੀ ਹੋਏਗੀ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ ਕਿ ਜੇਕਰ ਤੁਸੀਂ ਇਹਨਾਂ ਦੇ ਸੂਟਾਂ ਦੀ ਵੀਡੀਓ ਜਿਹੜੀ ਕਿ ਪ੍ਰੋਪਰ ਵੀਡੀਓ ਹੁੰਦੀ ਉਹ ਮੈਂ ਇੱਥੇ ਐਡ ਨਹੀਂ ਕੀਤੀ, ਜਸਟ ਪਿਕਚਰ ਐਡ ਕੀਤੀਆਂ ਨੇ। ਵੀਡੀਓ ਦੇ ਲਈ ਤੁਸੀਂ ਮੈਨੂੰ ਨੰਬਰ ਤੇ ਜਾ ਕੇ ਮੈਸੇਜ ਕਰ ਦੇਣਾ, ਉੱਥੇ ਤੁਹਾਨੂੰ ਜਿਹੜੀ ਵੀਡੀਓ ਇਹਨਾਂ ਸੂਟਾਂ ਦੀ ਬਣੀ ਹੋਈ ਆ ਉਹ ਤੁਹਾਨੂੰ ਮੈਂ ਪ੍ਰੋਪਰ ਸ਼ੋਅ ਕਰ ਦਿਆਂਗੀ। ਬਾਕੀ ਇਹ ਸੂਟ ਸਾਰੇ ਅਵੇਲੇਬਲ ਨੇ, ਕੁਛ ਨਵੇਂ ਰੰਗ ਇਹਨਾਂ ਵਿੱਚ ਐਡ ਕੀਤੇ ਨੇ, ਪਹਿਲਾਂ ਕੁ ਥੋੜ੍ਹੇ ਜਿਹੇ ਰੰਗਾਂ ਨਾਲ ਹੀ ਆਏ ਸੀ। ਰੇਟ ਇਹਨਾਂ ਦਾ ਤਿੰਨ ਹਜ਼ਾਰ ਰੁਪਏ ਆ, ਫ੍ਰੀ ਸ਼ਿਪਿੰਗ ਚਾਰਜਸ ਹੈ। ਕਿਤੇ ਵੀ ਤੁਸੀਂ ਅਗਰ ਔਡਰ ਕਰਦੇ ਹੋ ਇੱਥੇ ਇੰਡੀਆ ਦੇ ਵਿੱਚ ਤਾਂ ਤੁਹਾਨੂੰ ਬਿਲਕੁਲ ਸ਼ਿਪਿੰਗ ਚਾਰਜਸ ਕੋਈ ਐਕਸਟਰਾ ਨਹੀਂ ਲੱਗੇਗਾ। ਇੰਨੇ ਹੀ ਰੇਟ ਦੇ ਵਿੱਚ, ਜਿੰਨਾ ਰੇਟ ਮੈਂ ਇੱਥੇ ਕਿਸੇ ਵੀ ਸੂਟ ਦਾ ਦੱਸਾਂਗੀ ਉਹਦੇ ਵਿੱਚ ਹੀ ਤੁਹਾਨੂੰ ਜਿਹੜਾ ਕਿ ਸੂਟ ਤੁਹਾਡੇ ਘਰ ਤੱਕ ਆਏਗਾ। ਹੋਮ ਡਿਲੀਵਰੀ ਅਵੇਲੇਬਲ ਹੈ, free shipping charges all over India, payment advance ਹੈ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਬਾਕੀ ਤੁਸੀਂ ਅਗਰ ਸੂਟਾਂ ਦੇ ਬਾਰੇ ਵਿੱਚ ਕੁਛ ਵੀ ਜਾਣਨਾ ਚਾਹੁੰਦੇ ਹੋ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਸੇਜ ਕਰ ਦੇਣਾ। ਚੈਨਲ 'ਤੇ ਨਵੇਂ ਹੋ, ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਹੈ ਉਹਨੂੰ ਪ੍ਰੈਸ ਕਰ ਦੇਣਾ ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ।
ਤੇ ਜੇਕਰ ਤੁਹਾਨੂੰ ਸੂਟ ਸੋਹਣੇ ਲੱਗਦੇ ਨੇ, ਕਲੈਕਸ਼ਨਾਂ ਪਸੰਦ ਆਉਂਦੀਆਂ ਨੇ, ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਸ਼ੇਅਰ ਵੀ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਜਿਹੜੀਆਂ ਕਲੈਕਸ਼ਨਾਂ ਨੇ ਕਿਵੇਂ ਦੀਆਂ ਲੱਗੀਆਂ ਤੇ ਆਪਣੀ ਸਹੇਲੀਆਂ ਭੈਣਾਂ ਤੱਕ ਸ਼ੇਅਰ ਵੀ ਜ਼ਰੂਰ ਕਰਨਾ। ਇਹ ਕਾਟਨ ਦੀ ਸ਼ਰਟ, ਕਾਟਨ ਦਾ ਬਾਟਮ, ਕਾਟਨ ਦੇ ਦੁਪੱਟੇ ਨਾਲ ਪੰਜ ਸੌ ਤੀਹ ਰੁਪਿਆਂ ਦੇ ਵਿੱਚ, ਫ੍ਰੀ ਸ਼ਿਪਿੰਗ ਚਾਰਜਸ। ਇਹ ਨਵੇਂ ਸੂਟ ਆਏ ਨੇ, ਇਹਨਾਂ ਦਾ ਪ੍ਰਾਈਸ ਪੰਜ ਸੌ ਤੀਹ ਹੈ, ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਇਹਨਾਂ ਵਿੱਚ ਹੋਰ ਵੀ ਕਾਫੀ ਰੰਗ ਹੈਗੇ ਨੇ। ਤੇ ਚਲੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.